ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਗੈਸ ਹਰ ਘਰ ਦੇ ਵਿੱਚ ਹੈ, ਲੇਕਿਨ ਕੀ ਆਪਾਂ ਗੈਸ ਨੂੰ ਠੀਕ ਤਰ੍ਹਾਂ ਇਸਤੇਮਾਲ ਕਰ ਰਹੇ ਹਾਂ? ਕੀ ਗੈਸ ਦੀ ਜਿਹੜੀ ਪਾਈਪ ਹੈ ਉਸ ਨੂੰ ਸਮੇਂ ਸਿਰ ਬਦਲ ਰਹੇ ਹਾਂ? ਜੇਕਰ ਅਚਾਨਕ ਗੈਸ ਦੇ ਨਾਲ ਕੋਈ ਪ੍ਰੋਬਲਮ ਕ੍ਰੀਏਟ ਹੁੰਦੀ ਹੈ ਤੇ ਉਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ? ਆਖਰਕਾਰ ਅਸੀਂ ਲੋਕ ਇਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਗੱਲਾਂ ਵੱਲ ਧਿਆਨ ਕਿਉਂ ਨਹੀਂ ਦਿੰਦੇ? ਹਰ ਰੋਜ਼ ਆਪਾਂ ਆਪਣੇ ਸਰੀਰ ਨੂੰ ਦੂਸਰਿਆਂ ਨੂੰ ਵਧੀਆ ਦਿਖਾਉਣ ਵਾਸਤੇ ਅੱਛੇ-ਅੱਛੇ ਕੱਪੜਿਆਂ ਦਾ ਇਸਤੇਮਾਲ ਕਰਦੇ ਹਾਂ, ਪਰਫਿਊਮ ਦਾ ਇਸਤੇਮਾਲ ਕਰਦੇ ਹਾਂ, ਪਰ ਜਿਨ੍ਹਾਂ ਚੀਜ਼ਾਂ ਨੇ ਸਾਡੇ ਪਰਿਵਾਰ ਨੂੰ ਬਚਾਉਣਾ, ਉਹਨਾਂ ਵੱਲ ਸਾਡਾ ਕੋਈ ਧਿਆਨ ਨਹੀਂ ਹੈ। ਹਰ ਗੈਸ ਦੇ ਨਾਲ ਆਪਾਂ ਸਵੇਰੇ, ਦੁਪਹਿਰ, ਸ਼ਾਮ ਚੌਵੀ ਘੰਟੇ ਕੁਛ ਨਾ ਕੁਛ ਗੈਸ ਤੇ ਬਣਾਉਂਦੇ ਰਹਿੰਦੇ ਹਾਂ, ਲੇਕਿਨ ਕਦੇ ਉਸ ਦੀ ਪਾਈਪ ਵੱਲ ਵੇਖਣ ਦੀ ਕੋਸ਼ਿਸ਼ ਕੀਤੀ ਕਿ ਇਸ ਦੀ ਡੇਟ ਐਕਸਪਾਇਰੀ ਹੋ ਚੁੱਕੀ ਹੈ? ਜਿਹੜਾ ਸਿਲੰਡਰ ਆਪਾਂ ਖਰੀਦਦੇ ਆ, ਕਿ ਉਸ ਦੀ ਡੇਟ ਚੈੱਕ ਕੀਤੀ ਕਿ ਕਿਹੜੇ ਸਾਲ ਤੱਕ ਇਸ ਦਾ ਆਖਰੀ ਦਿਨ ਸੀਗਾ, ਕਿ ਇਹ ਨਵੇਂ ਸਾਲ ਦੇ ਵਿੱਚ ਦਾਖਲ ਹੋਇਆ ਹੈ? ਇਹ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਸਾਡੀਆਂ ਆਪਣੀਆਂ ਨੇ ਔਰ ਇਹੀ ਜ਼ਿੰਮੇਵਾਰੀਆਂ ਨੇ ਜੋ ਸਾਡੇ ਪਰਿਵਾਰ ਨੂੰ ਸੇਫ ਰੱਖ ਸਕਦੀਆਂ ਨੇ, ਸਾਡੇ ਪਰਿਵਾਰ ਨੂੰ ਵਿਪਤਾ ਤੋਂ ਬਚਾ ਸਕਦੀਆਂ ਨੇ। ਅੱਜ ਕਿਸ ਤਰ੍ਹਾਂ ਇਹਨਾਂ ਇਹਨਾਂ ਵਿਪਤਾਵਾਂ ਤੋਂ ਆਪਾਂ ਬਚਣਾ ਹੈ ਔਰ ਗੈਸ ਦੀ ਜਿਹੜੀ ਪਾਈਪ ਹੈ ਉਹ ਕਿੰਨੇ ਸਾਲ ਤੱਕ ਐਕਸਪਾਇਰੀ ਹੋ ਸਕਦੀ ਹੈ, ਸਿਲੰਡਰ ਕਿਸ ਤਰ੍ਹਾਂ ਐਕਸਪਾਇਰੀ ਹੋ ਸਕਦਾ ਹੈ ਔਰ ਸਰਕਾਰ ਦੇ ਵੱਲੋਂ ਜੋ ਪਾਈਪ ਲਾਈਨ ਵਿਛਾਈ ਜਾ ਰਹੀ ਹੈ ਗੈਸਾਂ ਦੀ, ਕੀ ਉਹ ਸਾਡੇ ਲਈ ਕਾਰਗਰ ਸਿੱਧ ਹੈ? ਕੀ ਸਰਕਾਰ ਉਸ ਦੀ ਪੂਰੀ ਸੇਫਟੀ ਪ੍ਰਦਾਨ ਕਰੇਗੀ? ਕਿਉਂਕਿ ਸਾਡੇ ਸੜਕਾਂ ਤਾਂ ਬੋਦੀਆਂ ਸੜਕਾਂ ਹੋਈਆਂ ਪਈਆਂ ਨੇ, ਜ਼ਰਾ ਕੁ ਵਜ਼ਨ ਆ ਗਿਆ ਉਸ ਦੇ ਉੱਪਰ ਤਾਂ ਕਿਤੇ ਨਾ ਕਿਤੇ ਬਿਪਤਾ ਜਿਹੜੀ ਹੈ ਉਹ ਖੜੀ ਵੀ ਹੋ ਸਕਦੀ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਸਾਡੇ ਸਟੂਡੀਓ ਦੇ ਵਿੱਚ ਬਹੁਤ ਹੀ respected chief trainer first aid ਔਰ ਸੇਫਟੀ ਹੈਲਥ ਅਵੇਅਰਨੈਸ ਮਿਸ਼ਨ ਦੇ ਨਾਲ ਜੁੜੇ ਨੇ ਸ਼੍ਰੀ ਕਾਕਾ ਰਾਮ ਵਰਮਾ ਜੀ, ਜਿਹੜੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਬੜੇ ਬੜੇ ਆਫੀਸਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਨੇ ਔਰ ਪ੍ਰੈਕਟੀਕਲੀ ਹੋਣ ਦੀ ਉਹ ਬਾਰ-ਬਾਰ ਤਾਕੀਦ ਕਰਦੇ ਨੇ। ਵਰਮਾ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਨਮਸਕਾਰ sir, thank you, thank you sir.
Gas pipe ਬਾਰੇ, ਗੈਸ ਬਾਰੇ ਸਾਨੂੰ ਦੱਸੋ ਕਿ ਪਹਿਲਾਂ ਉਸ ਨੂੰ ਇਸਤੇਮਾਲ ਕਿਸ ਤਰ੍ਹਾਂ ਕਰਨਾ ਹੈ।
ਦੇਖੋ ਸਰ, ਗੈਸ ਇੱਕ ਬੰਬ ਹੈ, ਅੱਗ ਇੱਕ ਬੰਬ ਹੈ, ਬਿਜਲੀ ਇੱਕ ਬੰਬ ਹੈ।
ਹੂੰ ਕਿਆ
ਜੇ ਕੰਟਰੋਲ 'ਚ ਹੈ, ਸਾਨੂੰ ਇਹਦੋਂ ਕੰਮ ਲੈਣਾ ਆਉਂਦਾ ਹੈ, ਤਾਂ ਜਿੰਨੇ ਜਾਨਵਰ ਨੂੰ ਅਸੀਂ ਵਧੀਆ ਯੂਜ਼ ਕਰ ਸਕਦੇ ਹਾਂ, ਗੱਡੀਆਂ ਨੂੰ, ਇਸ ਤਰ੍ਹਾਂ ਇਹਨੂੰ ਵੀ।
ਹੂੰ
ਪਰ ਨੱਬੇ ਪਰਸੈਂਟ ਲੋਕਾਂ ਨੂੰ ਨਹੀਂ ਪਤਾ ਬਿਜਲੀ ਦਾ, ਗੈਸ ਦਾ ਜਾਂ ਤੁਹਾਡਾ ਪੈਟਰੋਲ ਦਾ ਕਿਆ ਕਰਨਾ ਹੈ।
ਹੂੰ
ਗੈਸ ਜਾਂ ਕੋਈ ਵੀ ਤਿੰਨ ਚੀਜ਼ਾਂ ਦਿੰਦੀ ਆ ਸਾਨੂੰ, ਹੀਟ ਦਿੰਦੀ ਆ ਸਰ, ਰੋਸ਼ਨੀ ਦਿੰਦੀ ਆ ਅਤੇ ਸ਼ਕਤੀ ਦਿੰਦੀ ਆ।
ਹੂੰ ਜੀ।
ਸਾਡਾ ਖਾਣਾ ਪੱਕਦਾ ਹੈ ਗੈਸ ਨਾਲ, ਇੱਕ ਸ਼ਕਤੀ ਆ ਸਰ, ਮੱਚਦੀ ਆ ਤਾਂ ਰੋਸ਼ਨੀ ਆਉਂਦੀ ਆ ਸਰ।
ਹੂੰ ਜੀ।
ਤੀਸਰਾ ਗਰਮੀ ਦਿੰਦੀ ਆ ਸਰ।
ਵਾਹ।
ਯਾਨੀ ਅੱਗ ਜਿਹੜੀ ਆ ਤਿੰਨ ਚੀਜ਼ਾਂ ਨਾਲ ਪੈਦਾ ਹੁੰਦੀ ਹੈ ਕਿ ਤਿਕੋਣ ਹੈ।
ਹੂੰ ਜੀ।
ਨੰਬਰ ਇੱਕ ਬਾਲਣ ਹੈ, ਜਿਹੜੀ ਚੀਜ਼ ਨੂੰ ਅੱਗ ਲੱਗਦੀ ਹੈ ਉਹ ਬਾਲਣ ਹੈ। ਪੰਜ ਤਰ੍ਹਾਂ ਦਾ ਬਾਲਣ ਹੈ ਸਰ।
ਜੀ।
ਨੰਬਰ ਦੋ ਆਕਸੀਜਨ, ਨੰਬਰ ਤਿੰਨ ਗਰਮੀ।
ਹੂੰ
ਜਦੋਂ ਇਹ ਤਿੰਨੇ ਇੱਕ ਟੈਂਪਰੇਚਰ ਦੇ ਇਕੱਠੀਆਂ ਹੁੰਦੀਆਂ ਤਾਂ ਅੱਗ ਲੱਗਦੀ ਹੈ ਸਰ।
ਕੀ ਬਾਤ ਹੈ।
ਠੀਕ ਹੈ ਜੀ। ਹੁਣ ਜੇ ਅੱਗ ਨੂੰ ਬੁਝਾਉਣਾ ਹੈ, ਤਿੰਨਾਂ ਵਿੱਚੋਂ ਇੱਕ ਚੀਜ਼ ਪਰੇ ਕਰ ਦਿਓ, ਦੋ ਨੂੰ ਅੱਗ ਨਹੀਂ ਲੱਗੇਗੀ।
ਹੂੰ ਹੂੰ
ਜਿਵੇਂ ਬੰਦੇ ਨੂੰ ਅੱਗ ਲੱਗ ਗਈ ਆ, ਤੁਸੀਂ ਪਾਣੀ ਪਾਤਾ, ਅੱਗ ਬੁਝ ਗਈ, ਗਰਮੀ ਘਟ ਗਈ।
ਹੂੰ ਘਟ ਗਈ।
ਮੋਟਰਸਾਈਕਲ ਸਕੂਟਰ ਨੂੰ ਅੱਗ ਲੱਗ ਗਈ ਆ, ਰੇਤਾ ਪਾਤਾ, ਅੱਗ ਬੁਝਾਉਣ ਵਾਲਾ ਸਿਲੰਡਰ ਚਲਾ ਲਿਆ ਤਾਂ ਅੱਗ ਬੁਝ ਗਈ, ਉਹਦੇ 'ਚ ਆਕਸੀਜਨ ਘਟ ਜਾਂਦੀ ਆ।
ਹੂੰ ਹੂੰ
ਠੀਕ ਹੈ ਜੀ। ਤੋ ਅੱਜ ਕੱਲ੍ਹ ਬਹੁਤੇ ਲੋਕਾਂ ਨੂੰ ਨਹੀਂ ਪਤਾ। ਹੁਣ ਸਾਡੇ ਜ਼ਿਆਦਾ ਜਿਹੜੀਆਂ ਘਟਨਾਵਾਂ ਵਾਪਰੀਆਂ, ਅੱਜ ਵੀ ਅਖਬਾਰ 'ਚ ਹੈ, ਆਹ ਨਖਲੂ ਵਾਲੇ ਪਾਸੇ ਹਸਪੀਟਲ 'ਚ ਅੱਗ ਲੱਗੀ।
ਹੂੰ ਹੂੰ
ਹਸਪੀਟਲਾਂ 'ਚ ਬਹੁਤ ਅੱਗ ਲੱਗ ਰਹੀਆਂ ਸਰ।
ਹੂੰ ਕਾਰਨ ਕੀ ਹੈ ਉੱਥੇ?
ਕਾਰਨ ਕੀ ਆ ਵੀ ਉੱਥੇ ਨਹੀਂ, ਅੱਗ ਬੁਝਾਊ ਯੰਤਰ ਤਾਂ ਤਾਂ ਚੱਲਣਗੇ ਜਦੋਂ ਅੱਗ ਲੱਗੀ, ਲੇਕਿਨ ਇਹਨਾਂ ਨੂੰ ਪਤਾ ਹੀ ਨਹੀਂ ਅੱਗ ਨੂੰ ਕੰਟਰੋਲ ਕਿਵੇਂ ਕਰਨਾ।
ਕੀ ਅੱਗ ਬੁਝਾਊ ਯੰਤਰ ਨਹੀਂ ਲੱਗੇ ਹੁੰਦੇ? ਹੂੰ ਓਕੇ।
ਹੁਣ ਲੋਡ ਜ਼ਿਆਦਾ ਹੈ ਸਰ।
ਹੂੰ
ਪਟਿਆਲੇ ਮੇ ਵੀ ਤੁਹਾਨੂੰ ਯਾਦ ਹੋਏਗਾ, ਵੀਹ ਪੱਚੀ ਸਾਲ ਪੁਰਾਣੀ ਗੱਲ ਹੈ ਸਰ, ਨਰਸਰੀ 'ਚ ਅੱਗ ਲੱਗੀ ਸੀ ਬੱਚਾ ਵਾਰਡ 'ਚ।
ਹੂੰ
ਪੰਜ ਬੱਚੇ ਜਿਵੇਂ ਛੱਲੀ ਭੁੰਨਦੇ ਸੀ ਇਵੇਂ ਭੁੰਨੇ ਗਏ ਸੀਗੇ।
ਹਾਏ।
ਕਿਉਂ? ਉੱਥੇ ਬਿਜਲੀ ਦਾ ਲੋਡ ਜ਼ਿਆਦਾ।
ਹੂੰ
ਅਸੀਂ ਕੀ ਕਰਦੇ ਹਾਂ ਸਰ, ਇੱਕ ਪਲੱਗ ਦੇ ਵਿੱਚ ਮਲਟੀਪਲ ਲਾ ਕੇ ਉੱਪਰ ਨੀਚੇ ਹੋਰ ਪਲੱਗ ਲਾ ਦਿੰਦੇ, ਉਹਦੇ ਨਾਲ ਲੋਡ ਜ਼ਿਆਦਾ ਪੈਂਦਾ, ਸ਼ਾਰਟ ਸਰਕਟ ਹੋ ਜਾਂਦਾ ਹੈ।
ਲਾ ਦਿੰਦੇ ਆ ਜੀ।
ਤਾਰਾਂ ਨੰਗੀਆਂ ਹੈ, ਤਾਰਾਂ ਕੱਚੀਆਂ ਹੈ, ਤਾਰਾਂ ਅਸੀਂ ਦੁਬਾਰਾ ਚੈੱਕ ਹੀ ਨਹੀਂ ਕਰਦੇ, ਇਕੱਠੀ ਕਰਕੇ ਰੱਖੀ ਖੋਲਤੀ, ਇਕੱਠੀ ਕਰਕੇ ਰੱਖੀ ਖੋਲਤੀ, ਉਹਦੇ 'ਚ ਬਲ ਪੈ ਜਾਂਦੇ ਆ, ਕਰੈਕ ਹੋ ਜਾਂਦੀ ਆ, ਉਹਦੇ ਨਾਲ ਹੋ ਜਾਂਦਾ।
ਕਰੈਕ ਹੋ ਜਾਂਦੀ ਹੈ।
ਤੋ ਅੱਗ ਇੱਕ ਦੁਸ਼ਮਣ ਵੀ ਆ, ਅੱਗ ਇੱਕ ਫਰੈਂਡ ਵੀ ਆ ਅਤੇ ਇੱਕ ਸਰਵੈਂਟ ਵੀ ਆ।
ਹੂੰ
ਤੋ ਅੱਗ ਨੂੰ ਜਿਹੜੀ ਆ ਪੰਜ ਤਰ੍ਹਾਂ ਦੀ ਹੁੰਦੀ ਆ, A class, B class, C class, D class, E class.
ਹੂੰ Okay.
A class ਦੇ ਵਿੱਚ ਹੁੰਦਾ ਲੱਕੜ, ਕੱਪੜਾ, ਕਾਗਜ਼ ਜਾਂ ਪਲਾਸਟਿਕ, ਯਾਨੀ ਜਿਹੜੀ ਚੀਜ਼ ਸੜਨ ਤੋਂ ਬਾਅਦ ਸੁਆਹ ਬਣ ਜਾਂਦੀ ਆ ਉਹ ਏ ਕਲਾਸ ਆ।
ਹੂੰ ਜੀ।
ਸੈਕੰਡ ਆ ਬੀ ਕਲਾਸ, ਲਿਕੁਇਡ, ਪੈਟਰੋਲ, ਤੇਲ, ਘਿਓ, ਗਰੀਸ, ਸੈਨੀਟਾਈਜ਼ਰ, ਅਲਕੋਹਲ, ਇਹ ਸਾਰੇ ਲਿਕੁਇਡ ਚੀਜ਼ਾਂ ਸੈਕੰਡ ਨੰਬਰ ਤੇ।
ਹੂੰ
ਥਰਡ ਤੇ ਆਉਂਦੀਆਂ ਗੈਸਾਂ, ਐਲ ਪੀ ਜੀ ਗੈਸ ਆ, ਸੀ ਐਨ ਜੀ ਗੈਸ ਆ, ਗੱਡੀਆਂ 'ਚ ਰੋਜ਼ ਭਰ ਰਹੀ ਆ, ਹਾਈਡਰੋਜਨ ਆ, ਨਾਈਟ੍ਰੋਜਨ ਆ ਸਰ, ਪ੍ਰੈਕਟੀਕਲ ਕਰਦੇ ਆ ਬੱਚੇ।
ਹੂੰ ਜੀ।
ਚੌਥਾ ਜਿਹੜਾ ਬਿਜਲੀ ਦੀ ਅੱਗ ਸਰ, ਹਰ ਘਰ ਦੇ ਵਿੱਚ, ਹਰ ਗੱਡੀ ਦੇ ਵਿੱਚ ਬਿਜਲੀ ਹੈ, ਠੀਕ ਆ, ਸ਼ਾਰਟ ਸਰਕਟ ਹੋਇਆ ਤੇ ਅੱਗ ਲੱਗੀ।
ਜੀ। ਹੂੰ
ਪੰਜਵਾਂ ਅਸੀਂ ਕੇ ਵੀ ਕਹਿ ਦਿੰਦੇ ਆ, ਈ ਵੀ ਕਹਿ ਦਿੰਦੇ ਆ, ਕਿਚਨ ਫਾਇਰ ਵੀ ਕਹਿ ਦਿੰਦੇ ਆ, ਅਦਰਵਾਇਜ਼ ਮੈਟਲ ਫਾਇਰ ਵੀ ਕਹਿ ਦਿੰਦੇ ਆ।
ਹੂੰ
ਲੋਹਾ, ਸੋਨਾ, ਚਾਂਦੀ ਇਹ ਗਰਮ ਹੋ ਜਾਂਦੇ ਆ ਸਰ, ਇਹਦੇ ਨਾਲ ਅੱਗ ਲੱਗ ਜਾਂਦੀ ਆ।
ਜੀ।
ਜਾਂ ਸਾਡੇ ਪੋਟਾਸ਼ ਵਗੈਰਾ ਹੁੰਦੀ ਆ ਜਿਹੜੀ ਬੰਬਾਂ 'ਚ ਪੈਂਦੀ ਆ, ਇਹ ਬੜਾ ਜ਼ਿਆਦਾ ਵਰਤੀ ਜਾਂਦੀ ਆ।
ਹੂੰ
ਤੇ ਪੰਜ ਤਰ੍ਹਾਂ ਦੀ ਅੱਗ ਹੈ। ਅੱਗ ਨੂੰ ਕੰਟਰੋਲ ਕਰਨ ਲਈ ਸਾਡੇ ਕੋਲ ਸਭ ਤੋਂ ਜ਼ਿਆਦਾ ਹੁੰਦਾ ਹੈ ਘਰ ਦੇ ਵਿੱਚ ਪਾਣੀ।
ਹੂੰ
ਪਰ ਦੋ ਪ੍ਰਕਾਰ ਦੀ ਅੱਗ ਉੱਪਰ ਕਦੇ ਪਾਣੀ ਨਹੀਂ ਪਾਉਣਾ ਚਾਹੀਦਾ।
ਅੱਛਾ ਜੀ।
ਨੰਬਰ ਇੱਕ ਬਿਜਲੀ ਦੀ ਅੱਗ, ਨੰਬਰ ਦੋ ਪੈਟਰੋਲ, ਤੇਲ ਜਾਂ ਇਹਦੀ ਅੱਗ।
ਹਾਂ। ਅੱਛਾ, ਇਹਨਾਂ ਤੇ ਦੋ ਚੀਜ਼ਾਂ ਤੇ ਪਾਣੀ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ।
ਹੁਣ ਜੇ ਆਪਾਂ ਪਾਈਪ ਪਾਇਆ ਹੈਨਾ, ਬਿਜਲੀ ਦੀ ਅੱਗ ਲੱਗੀ ਆ, ਮੀਟਰ ਨੂੰ ਲੱਗੀ ਆ, ਏਸੀ ਨੂੰ ਲੱਗੀ ਆ, ਤਾਂ ਉਹਦੇ ਨਾਲ ਪਾਈਪ ਦੇ ਰਾਹੀਂ, ਪਾਣੀ ਦੇ ਰਾਹੀਂ ਸਾਡੇ ਹੱਥਾਂ 'ਚ ਕਰੰਟ ਆ ਜਾਏਗਾ।
ਹੂੰ ਹਾਂ ਹਾਂ।
ਹਾਂ, ਬੁਝਾਈ ਜਾ ਸਕਦੀ ਆ ਪਾਣੀ ਨਾਲ ਬਿਜਲੀ ਦੀ ਅੱਗ ਵੀ, ਬਾਲਟੀ ਭਰ ਕੇ ਮਾਰੋ, ਯਾਨੀ ਸਿੱਧਾ ਪਾਈਪ ਵਾਂਗੂ ਨਾ ਕਰੋ,
ਹੂੰ ਜੀ। ਹੂੰ ਬਈ ਉਹ ਤੁਹਾਡੇ ਨਾਲ ਅਟੈਚ ਹੋਵੇ, ਜੀ।
ਅਟੈਚ ਨਾ ਹੋਵੇ, ਕਰੰਟ ਨਾ ਆਵੇ।
ਹੂੰ
ਇੱਕ ਆਈ ਸੀ ਵੀਡੀਓ ਸਰ, ਮਿਸਤਰੀ ਛੱਤ ਬਣਾ ਰਿਹਾ ਹੈ, ਮਜ਼ਦੂਰ ਨੂੰ ਕਹਿੰਦਾ ਵੀ ਤੂੰ ਉਹ ਕਰ, ਪਾਣੀ ਲਾ ਦੇ।
ਹੂੰ ਹੂੰ ਪਾਣੀ ਲਾ ਦੇ।
ਹੁਣ ਪਾਣੀ ਲਾਉਂਦੇ ਲਾਉਂਦੇ ਧਿਆਨ ਇੱਧਰ ਉੱਧਰ ਚਲਾ ਗਿਆ, ਉਹ ਪਾਈਪ ਥੋੜਾ ਉੱਪਰ ਹੋਇਆ, ਅੱਗੇ ਤਾਰਾਂ ਜਾ ਰਹੀਆਂ ਸੀ ਬਿਜਲੀ ਦੀਆਂ, ਉਹਦੇ 'ਚ ਕਰੰਟ ਆਇਆ, ਤਾਰ ਤੇ ਪਾਣੀ ਗਿਆ ਤੇ ਨਾਲ ਦੀ ਬੰਦਾ ਖਤਮ।
ਹੂੰ ਓ ਹੋ ਹੋ ਹੋ। ਹੂੰ
ਤੋ ਪਾਣੀ ਦੋ ਅੱਗ ਦੇ ਉੱਪਰ ਕਦੇ ਨਹੀਂ ਪਾਣਾ ਚਾਹੀਦਾ।
ਇਸ ਇਹ ਫਿਰ ਪਾਣੀ ਨਹੀਂ ਪਾ ਕੇ ਬੁਝਾਉਣਾ, ਫਿਰ ਇਹਨੂੰ ਬੁਝਾਉਣਾ ਕਿਸ ਤਰ੍ਹਾਂ?
ਹਾਂ, ਅੱਗੇ ਦੱਸਦੇ ਸਰ, ਕਿਉਂਕਿ ਪੰਜ ਚਾਰ ਤਰੀਕੇ ਆ ਇਹਦੇ ਲਈ ਵੀ।
ਜੀ। ਹੂੰ
ਨੰਬਰ ਦੋ, ਰੇਤਾ ਜਾਂ ਮਿੱਟੀ।
ਹੂੰ
ਹਰ ਬਿਲਡਿੰਗ ਦੇ ਵਿੱਚ ਤੁਸੀਂ ਦੇਖੋਗੇ ਲਾਲ ਰੰਗ ਦੀਆਂ ਬਾਲਟੀਆਂ ਵਿੱਚ ਰੇਤਾ ਜਾਂ ਮਿੱਟੀ ਭਰੀ ਹੁੰਦੀ ਆ, ਠੀਕ ਹੈ ਜੀ।
ਹੂੰ ਬਿਲਕੁਲ ਹੁੰਦੀ ਜੀ।
ਪਰ ਉਹ ਮਿੱਟੀ ਰੇਤਾ ਗਿੱਲਾ ਹੋਵੇ ਤਾਂ ਜ਼ਿਆਦਾ ਬੈਟਰ ਆ।
ਓਕੇ।
ਅਸੀਂ ਦੇਖਿਆ ਸਕੂਲ 'ਚ ਜਾਂ ਕਾਲਜ ਕਿਤੇ ਵੀ ਆ, ਉਹ ਬਾਲਟੀਆਂ ਰੱਖੀਆਂ, ਉਹਦੇ 'ਚ ਲੋਕਾਂ ਨੇ ਪਾਣੀ ਪਾ ਦਿੰਦੇ ਆ, ਖਾਣ ਪੀਣ ਦਾ ਡਸਟਬਿਨ ਬਣਾ ਰੱਖਿਆ ਖਾਣ ਪੀਣ ਦੀਆਂ ਚੀਜ਼ਾਂ।
ਡਸਟਬਿਨ ਬਣਾ ਲੈਂਦੇ ਜੀ। ਜੀ।
ਤੀਸਰਾ ਜਿਹੜਾ ਹੈ, ਜਿਹੜਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਘਰ ਦੇ ਵਿੱਚ ਆ, ਸਟਾਰਵੇਸ਼ਨ। ਅੱਗ ਨੂੰ ਭੁੱਖਾ ਮਾਰ ਦਿਓ।
ਹੂੰ ਹੂੰ
ਅੱਗ ਤਿੰਨ ਚੀਜ਼ਾਂ ਖਾਂਦੀ ਆ ਤਿਕੋਣ ਦੇ ਹਿਸਾਬ ਨਾਲ, ਬਾਲਣ, ਜਦ ਤੱਕ ਬਾਲਣ ਪਿਆ ਅੱਗ ਚੱਲਦੀ ਰਹੀ।
ਹੂੰ ਜੀ।
ਨੰਬਰ ਦੋ ਆਕਸੀਜਨ, ਨੰਬਰ ਤਿੰਨ ਗਰਮੀ।
ਓਕੇ।
ਸਟਾਰਵੇਸ਼ਨ ਦਾ ਮਤਲਬ ਹੈ ਜਿੱਥੇ ਅੱਗ ਲੱਗੀ ਆ ਉਹਨੂੰ ਅੱਗੇ ਵਧਣ ਤੋਂ ਰੋਕੋ, ਉਹਦੀ ਭੁੱਖ ਖਤਮ ਕਰੋ, ਭੁੱਖਾ ਮਾਰ ਦਿਓ ਉਹਨੂੰ।
ਹੂੰ ਓ ਹੋ ਹੋ।
ਹੁਣ ਜੇ ਕਮਰੇ 'ਚ ਅੱਗ ਲੱਗ ਗਈ ਆ, ਤੁਸੀਂ ਖਿੜਕੀਆਂ ਦਰਵਾਜ਼ੇ ਬੰਦ ਕਰੋਗੇ, ਆਕਸੀਜਨ ਨਹੀਂ ਆਏਗੀ, ਅੱਗ ਬੁਝੇਗੀ।
ਹਾਂ, ਬੁੱਝ ਜਾਏਗੀ।
ਬੱਚਿਆਂ ਨੂੰ ਪ੍ਰੈਕਟੀਕਲ ਕਰਾਉਂਦੇ ਆ ਵੀ ਜਾਰ ਦੇ ਵਿੱਚ ਮੋਮਬੱਤੀ ਬਾਲ ਲਓ, ਉੱਪਰ ਢੱਕਣ ਲਾ ਦਿਓ, ਆਕਸੀਜਨ ਨਹੀਂ ਜਾਏਗੀ, ਉਹ ਬੁਝੇਗੀ।
ਹੂੰ ਹੂੰ ਜੀ। ਨੈਚੁਰਲੀ ਬੁੱਝ ਜਾਏਗੀ, ਬਿਲਕੁਲ।
ਕੜਾਈ ਦੇ ਵਿੱਚ ਅੱਗ ਲੱਗੀ ਆ, ਆ ਕੱਲ ਨੂੰ ਬਸੜੀਆ ਹੈ, ਲੋਕਾਂ ਨੇ ਬਣਾਉਣੇ ਆ ਘਰ ਦੇ ਵਿੱਚ ਪਕੌੜੇ ਪਕੌੜੇ ਜੀ, ਹੈਨਾ, ਕੜਾਈ ਦੇ ਵਿੱਚ ਅੱਗ ਲੱਗਦੀ ਆ, ਅਕਸਰ ਲੱਗ ਜਾਂਦੀ ਆ, ਦੱਬ ਕੇ ਕੋਈ ਗੇਰਿਆ, ਛਿੱਟੇ ਪਏ, ਅੱਗ ਲੱਗੀ, ਉੱਪਰ ਢੱਕਣ ਦੇ ਦਿਓ, ਗਿੱਲਾ ਤੌਲੀਆ ਦੇ ਦਿਓ, ਆਕਸੀਜਨ ਨਹੀਂ ਜਾਏਗੀ, ਅੱਗ ਬੁਝੇਗੀ।
ਹੂੰ ਜੀ। ਹੂੰ ਕੀ ਬਾਤ ਹੈ।
ਮੇਰੇ ਇੱਕ ਦੋਸਤ ਆ, ਉਹਨਾਂ ਦੇ ਘਰ ਇਦਾਂ ਹੀ ਕੜਾਹੀ ਵਿੱਚ ਅੱਗ ਲੱਗੀ ਸੀ, ਪਾਣੀ ਪਾਇਆ, ਛਿੱਟੇ ਛਿੱਟੇ ਹੋ ਗਏ, ਅੱਗ ਵੱਧ ਗਈ।
ਹੂੰ ਵੱਧ ਗਈ।
ਤੋ ਸਟਾਰਵੇਸ਼ਨ ਬਹੁਤ ਅੱਛਾ ਹੈ। ਅਮਰੀਕਾ ਦੇ ਵਿੱਚ ਅੱਗ ਜਿਹੜੀ ਬੁਝਾਈ ਆ, ਹੁਣ ਸਟਾਰਵੇਸ਼ਨ ਨਾਲੇ ਬੁਝਾਈ ਆ। ਇੱਕ ਮਹੀਨਾ ਅੱਗ ਲੱਗੀ ਤੇ ਪਤਾ ਨਹੀਂ ਕਿੰਨੇ ਕੁ ਤਬਾਹ ਕਰਤਾ ਉਹਨੇ ਸਰ, ਯਾਨੀ ਕੁਦਰਤੀ ਇੱਕ ਡਿਜ਼ਾਸਟਰ ਹੈ ਬਹੁਤ ਵੱਡੀ, ਠੀਕ ਹੈ ਜੀ।
ਆਹ। ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਵਰਮਾ ਸਾਹਿਬ, ਜਿਹੜਾ ਫਿਰ ਗੈਸ ਘਰ ਦੇ ਵਿੱਚ ਪਾਈਪ ਲੱਗੀ ਹੈ, ਉਹਨੂੰ ਕਿੰਨੇ ਸਾਲ ਬਾਅਦ ਚੇਂਜ ਕਰਨਾ?
ਦੇਖੋ ਸਰ, ਬਹੁਤ ਜ਼ਰੂਰੀ ਹੈ ਵੀ ਆਪਾਂ ਜਦੋਂ ਖਰੀਦਦੇ ਹਾਂ ਸਿਲੰਡਰ, ਸ਼ਾਇਦ ਆਪਾਂ ਨੂੰ ਨਹੀਂ ਪਤਾ, ਦੋ ਚੀਜ਼ਾਂ ਉਹਦੇ 'ਚ ਬਹੁਤ ਜ਼ਰੂਰੀ ਆ।
ਹੂੰ ਹੂੰ
ਇੱਕ ਤਾਂ ਆਪਾਂ ਉਹਦਾ ਬੀਮਾ ਦਾ ਪੈਸਾ ਦੇ ਰਹੇ ਹਾਂ।
ਓਕੇ।
ਜਦੋਂ ਆਪਾਂ ਸਿਲੰਡਰ ਖਰੀਦਿਆ, ਬੀਮਾ ਸਾਡਾ ਹੋ ਗਿਆ ਪੰਜ ਲੱਖ ਦਾ।
ਹੋ ਗਿਆ।
ਨੰਬਰ ਦੋ, ਸਰਵਿਸ ਚਾਰਜੇਸ ਵੀ ਦੇ ਰਹੇ ਹਾਂ, ਯਾਨੀ ਛੇ ਮਹੀਨਿਆਂ ਬਾਅਦ ਜਦੋਂ ਸਿਲੰਡਰ ਦੇਣ ਆਉਂਦਾ ਹੈ ਬੰਦਾ, ਉਸ ਨੂੰ ਕਹੋ ਵੀ ਇੱਕ ਵਾਰੀ ਚੈੱਕ ਕਰ ਲੈ।
ਹੂੰ ਹੂੰ
ਅਸੀਂ ਬਾਹਰੋਂ ਬਾਹਰ ਸਿਲੰਡਰ ਚੇਂਜ ਕੀਤਾ, ਪੈਸੇ ਦਿੱਤੇ, ਜਾ ਬਈ।
ਜੀ।
ਸਰਵਿਸ ਕਰਾਣੀ ਜ਼ਰੂਰੀ ਆ। ਆਪਾਂ ਗੱਡੀ ਦੀ ਵੀ ਸਰਵਿਸ ਕਰਾਉਂਦੇ ਆ, ਸਕੂਟਰ ਮੋਟਰਸਾਈਕਲ ਦੀ ਵੀ। ਤੋ ਇਹ ਹੈ। ਹੁਣ ਜਿਹੜਾ ਤੁਹਾਡਾ ਪਾਈਪ ਹੈ ਸਰ, ਇਹ ਵੀ ਇੱਕ ਤਾਂ I S I ਮਾਰਕਾ ਮਿਲਦਾ ਹੈ, ਇੱਕ ਸਿੰਪਲ ਪਾਈਪ ਬਾਜ਼ਾਰ 'ਚ ਮਿਲਦੇ ਆ।
ਜੀ, ਹੂੰ
ਈਵਨ ਜਿਹੜਾ ਪਾਣੀ ਵਾਲਾ ਪਾਈਪ ਆ, ਤੁਸੀਂ ਦੇਖਿਆ ਹੋਵੇਗਾ, ਇਹ ਵੀ ਮਿਲਦੇ ਆ ਉੱਥੇ, ਕਿਉਂਕਿ ਉਹਨਾਂ ਦਾ ਪ੍ਰੋਫਿਟ ਲੈਣਾ ਹੈ।
ਹੂੰ ਬਿਲਕੁਲ।
ਜਦੋਂ ਵੀ ਪਾਈਪ ਲੈਣਾ ਹੈ, ਜਿੱਥੇ ਕੰਪਨੀ ਤੋਂ ਤੁਸੀਂ ਸਿਲੰਡਰ ਲੈਂਦੇ ਹੋ, ਉੱਥੇ ਜਾ ਕੇ ਲਵੋ, ਇੱਕ ਸੌ ਪੰਜਾਹ ਰੁਪਏ ਦਾ, ਸਿਰਫ ਡੇਢ ਸੌ ਰੁਪਏ ਦਾ ਮਿਲੇਗਾ ਅਤੇ ਦੋ ਸਾਲ ਬਾਅਦ ਚੇਂਜ ਕਰ, ਯਾਨੀ ਦੋ ਸਾਲ ਲੱਗ ਤੁਹਾਡੇ ਘਰ 'ਚ ਸੇਫਟੀ ਆ, ਪਾਈਪ ਨਹੀਂ ਫਟੇਗਾ।
ਕਿਆ
ਰਾਤ ਨੂੰ ਸੌਣ ਲੱਗੇ ਰੈਗੂਲੇਟਰ ਬੰਦ ਕਰੋ, ਘਰੋਂ ਬਾਹਰ ਜਾਣ ਲੱਗਿਆਂ ਰੈਗੂਲੇਟਰ ਬੰਦ ਕਰੋ, ਤਾਂ ਕਿ ਪਿੱਛੋਂ ਚੂਹੇ ਚਾਹੇ ਨਾ ਕੁਤਰ ਦੇਣ।
ਹੂੰ ਕਿਆ
ਬਹੁਤ ਜ਼ਰੂਰੀ ਆ। ਪਰ ਲੋਕੀ ਨੱਬੇ ਪਰਸੈਂਟ ਲੋਕੀ ਕਦੇ ਬੰਦ ਹੀ ਨਹੀਂ ਕਰਦੇ।
ਹੂੰ
ਇੱਕ ਅੱਜ ਕੱਲ ਵੀਡੀਓ ਆਂਦਾ ਹੈ, ਤੁਸੀਂ ਵੀ ਦੇਖਿਆ, ਅਸੀਂ ਵੀ ਬਹੁਤ ਦੇਖਿਆ, ਸਕੂਲਾਂ 'ਚ ਬਹੁਤ ਸੁਣਦੇ ਆ, ਕਹਿੰਦੇ ਜੀ ਜੇ ਅੱਗ ਲੱਗ ਜਾਏ ਸਿਲੰਡਰ ਨੂੰ ਤਾਂ ਉਹਦੇ ਉੱਤੇ ਗਿੱਲੀ ਚਾਦਰ ਲਪੇਟ ਦਿਓ।
ਜੀ, ਹੂੰ ਬਿਲਕੁਲ ਆਉਂਦਾ।
ਦੇਖਿਆ ਹੋਵੇਗਾ ਸਰ, ਪਰ ਉਹ ਬਿਲਕੁਲ ਗਲਤ ਆ ਸਰ।
ਹੂੰ ਓਕੇ।
ਕਾਰਨ ਕੀ ਆ ਵੀ ਜਿਹੜਾ ਉਹ ਸਿਖਾ ਰਿਹਾ ਨਾ, ਉਹ ਗਰਾਊਂਡ 'ਚ ਰੱਖਿਆ ਸਿਲੰਡਰ ਹੈ ਨਾ, ਓਪਨ 'ਚ।
ਹੂੰ ਜੀ।
ਹੁਣ ਸਾਡਾ ਸਿਲੰਡਰ ਕਿੱਥੇ ਪਿਆ ਹੈ?
ਕਿਚਨ ਦੇ ਨੀਚੇ।
ਕਿਚਨ ਦੇ ਨੀਚੇ।
ਬਿਲਕੁਲ।
ਨਾ ਤਾਂ ਉੱਥੇ ਗਿੱਲੀ ਚਾਦਰ ਲਪੇਟੀ ਜਾ ਸਕਦੀ ਆ।
ਹੂੰ
ਨੰਬਰ ਦੋ, ਜਦੋਂ ਗੈਸ ਲੀਕ ਹੋ ਰਹੀ ਆ ਜਾਂ ਧੂਆਂ ਹੋ ਗਿਆ ਤਾਂ ਸਾਡਾ ਦਮ ਘੁੱਟੇਗਾ ਜਦੋਂ ਅੰਦਰ ਜਾਵਾਂਗੇ।
ਬਿਲਕੁਲ ਬਿਲਕੁਲ।
ਡੱਬਵਾਲੀ ਡੀਏਵੀ ਸਕੂਲ 'ਚ ਅੱਗ ਲੱਗੀ ਸੀ ਤੇਈ ਦਸੰਬਰ ਉੱਨੀ ਸੌ ਪਚਾਨਵੇਂ ਨੂੰ, ਸਾਢੇ ਚਾਰ ਸੌ ਮੌਤਾਂ ਹੋਈਆਂ ਸੀ ਧੂਏ ਨਾਲ, ਸਿਰਫ ਸਿਰਫ ਧੂਏ ਨਾਲ ਦਮ ਘੁੱਟ ਗਿਆ, ਗਏ।
ਹਾਂ ਜੀ ਜੀ। ਧੂਏ ਨਾਲ ਹੀ।
ਭੋਪਾਲ ਅੱਗ ਲੱਗੀ ਸੀ ਸਰ, ਤੀਹ ਹਜ਼ਾਰ ਬੰਦਾ ਗੈਸ ਲੀਕ ਹੋਈ ਸੀ।
ਗੈਸ ਜਦੋਂ ਲੀਕ ਹੋਈ ਸੀ।
ਇੱਥੇ ਘਨੌਰ ਘਨੌਰੀ ਖੇੜਾ ਅੱਗ ਲੱਗੀ ਸੀ, ਮੈਂ ਵੀ ਤੁਹਾਨੂੰ ਪਤਾ ਹੋਵੇਗਾ, ਐਲਪੀ ਦਾ ਟੈਂਕਰ ਉਲਟ ਗਿਆ ਸੀਗਾ, ਸਾਰਾ ਪਿੰਡ ਸੜ ਗਿਆ ਸੀ ਸਰ।
ਹੂੰ ਜੀ।
ਇਹ ਤਾਂ ਸਾਡੇ ਘਰ ਬੰਬ ਪਏ ਆ। ਤੋਂ ਬਹੁਤ ਜ਼ਰੂਰੀ ਹੈ ਸਾਨੂੰ ਇਹਦੇ ਬਾਰੇ ਅਵੇਅਰਨੈਸ ਹੋਵੇ, ਟ੍ਰੇਨਿੰਗ ਹੋਵੇ।
ਹੂੰ
ਤੋਂ ਸਟਾਰਵੇਸ਼ਨ ਇੱਕ ਬਹੁਤ ਵਧੀਆ ਸਿਸਟਮ ਹੈ ਵੀ ਇਹ ਟੇਬਲ ਨੂੰ ਅੱਗ ਲੱਗੀ ਆ, ਬਾਕੀ ਟੇਬਲ ਪਰੇ ਕਰ ਦਿਓ, ਪਰਦੇ ਨੂੰ ਅੱਗ ਲੱਗੀ ਆ, ਬਾਕੀ ਚੀਜ਼ਾਂ ਪਰੇ ਕਰ ਦਿਓ ਸਰ।
ਹੂੰ
ਤੇ ਚੌਥਾ ਹੈ ਜਿਹੜਾ, ਉਹ ਹੈ ਅੱਗ ਬੁਝਾਉਣ ਵਾਲੇ ਸਿਲੰਡਰ।
ਹੂੰ
ਮੇਰੀ ਬੇਟੀ ਆ ਵਾਈਪੀਐਸ ਸਕੂਲ ਚ ਟੀਚਰ ਆ, ਮੈਨੂੰ ਫੋਨ ਆਇਆ, ਪਾਪਾ ਅਸੀਂ ਗੱਡੀ ਲਈ ਆ, ਤੁਹਾਨੂੰ ਦਿਖਾਣ, ਬੇਟੇ ਕੱਲ ਨੂੰ ਆਇਓ, ਅੱਜ ਨਹੀਂ।
ਅੱਛਾ।
ਮੈਂ ਜਾ ਕੇ ਸਿਲੰਡਰ ਲਿਆਂਦਾ ਅੱਗ ਬੁਝਾਉਣ ਵਾਲਾ ਸਰ, ਉਹਨੂੰ ਗਿਫਟ ਦਿੱਤਾ, ਬੇਟਾ ਰੱਬ ਨਾ ਕਰੇ ਜੇ ਗੱਡੀ ਨੂੰ ਅੱਗ ਲੱਗ ਜੇ ਤਾਂ ਤੁਹਾਨੂੰ ਸੜਕ ਦੇ ਉੱਪਰ ਇਹ ਸਿਲੰਡਰ ਹੀ ਬਚਾਏਗਾ।
ਹੂੰ ਹੂੰ
ਤੋ ਬਹੁਤ ਜ਼ਰੂਰੀ ਆ ਅੱਗ ਬੁਝਾਉਣ ਵਾਲੇ ਸਿਲੰਡਰਾਂ ਬਾਰੇ ਪਤਾ ਹੋਵੇ। ਮੈਂ ਰੋਪੜ ਗਿਆ ਸੀ ਇੱਕ ਕਾਲਜ ਦੇ ਵਿੱਚ ਸਰ, ਉਹ ਪ੍ਰਿੰਸੀਪਲ ਕਹਿੰਦੇ ਸਰ ਅੱਜ ਮੈਨੂੰ ਪਹਿਲੇ ਵਾਰੀ ਪਤਾ ਲੱਗਿਆ ਸਿਲੰਡਰ 'ਚ ਕਿਆ ਭਰਿਆ ਤੇ ਕਿਵੇਂ ਚੱਲਦਾ ਹੈ।
ਓ ਮਾਈ ਗੌਡ।
ਹਾਲੇ ਕਿ ਮੈਂ ਸਕੂਲਾਂ 'ਚ ਕਾਲਜਾਂ 'ਚ ਪ੍ਰੋਫੈਸਰ ਵੀ ਰਿਹਾ, ਹੁਣ ਪ੍ਰਿੰਸੀਪਲ ਹਾਂ, ਪਰ ਅੱਜ ਤੱਕ ਅਸੀਂ ਚਲਾਉਂਦੇ ਹੀ ਨਹੀਂ ਦੇਖਿਆ। ਇਹ ਤਾਂ ਪਟਿਆਲੇ ਦੇ ਡੀਸੀ ਮੈਡਮ ਆ, ਉਹਨਾਂ ਨੇ ਆਰਡਰ ਕੀਤੇ ਸੀ, ਉਹਨਾਂ ਨੇ ਰਜਿਸਟਰਾਰ ਪੰਜਾਬੀ ਯੂਨੀਵਰਸਿਟੀ, ਡੀਓ, ਜ਼ਿਲ੍ਹਾ ਸਿੱਖਿਆ ਅਫਸਰ ਨੂੰ, ਦੋਨਾਂ ਨੂੰ, ਸਿਵਲ ਸਰਜਨ ਨੂੰ ਲਿਖਿਆ ਵੀ ਕਾਕਾ ਰਾਮ ਵਰਮਾ ਰਾਹੀਂ ਤੁਸੀਂ ਟ੍ਰੇਨਿੰਗ ਕਰਵਾਓ।
ਹੂੰ ਜੀ। ਓਕੇ।
ਨਹੀਂ ਕਰਾਉਂਦੇ। ਇੱਥੇ ਸਦਭਾਵਨਾ ਹਸਪੀਟਲ ਆ, ਸਰ ਵਰਧਮਾਨ ਹਸਪੀਟਲ ਆ, ਜੈਨ ਸਾਹਿਬ ਆ, ਉਹਨਾਂ ਨੇ ਸਪੈਸ਼ਲ ਬੁਲਾ ਕੇ ਟ੍ਰੇਨਿੰਗ ਕਰਵਾਈ ਤੇ ਉਹ ਨੱਬੇ ਪਰਸੈਂਟ ਸਟਾਫ ਕਹਿੰਦੇ ਸਾਨੂੰ ਨਹੀਂ ਪਤਾ ਸੀ ਇਹ ਕਿਵੇਂ ਚੱਲਦੇ ਆ।
ਹੂੰ ਜੀ। ਹੂੰ
ਅੱਜ ਵੀ ਮੈਂ ਦੱਸਿਆ ਅਖਬਾਰ 'ਚ ਡੇਢ ਸੌ ਬੰਦਿਆਂ ਨੂੰ ਰੈਸਕਿਊ ਕੀਤਾ ਉਹਨਾਂ ਨੇ ਕਮਰਿਆਂ ਚੋਂ, ਅੱਗ ਲੱਗੀ ਆ ਹਸਪੀਟਲ 'ਚ, ਯਾਨੀ ਬਹੁਤ ਖਤਰਾ ਹੈ ਸਰ।
ਅੱਛਾ ਵਰਮਾ ਸਾਹਿਬ, ਇਹਨਾਂ ਦਿਨਾਂ ਵਿੱਚ ਸਰਕਾਰ ਦੇ ਵੱਲੋਂ ਪਾਈਪ ਪਾਏ ਜਾ ਰਹੇ ਨੇ ਗੈਸ ਦੇ, ਮਤਲਬ ਖਾਸ ਕਰਕੇ ਜਦੋਂ ਪਾਈਪ ਪੈਂਦੇ ਨੇ ਤਾਂ ਬਹੁਤ ਉਹਦੇ ਵਾਸਤੇ ਇਹਤਿਆਤ ਵਰਤਣਾ ਪਏਗਾ ਸਰ, ਕਿਉਂਕਿ ਸਾਡੇ ਟਰੱਕ ਚੱਲਦੇ ਨੇ ਔਰ ਸੜਕਾਂ ਵੀ ਕੁਛ ਤਾਂ ਠੀਕ ਹੋਣਗੀਆਂ, ਕੁਛ ਤਾਂ ਸੜਕਾਂ ਬਿਲਕੁਲ ਹੀ ਧੱਸ ਜਾਂਦੀਆਂ ਨੇ ਨੀਚੇ।
ਹਾਂ ਸਰ, ਦੇਖੋ
ਜੇ ਉਹ ਧੱਸਣਗੀਆਂ, ਗੱਡੀਆਂ ਧੱਸਣਗੀਆਂ ਤਾਂ ਪਾਈਪ ਨੂੰ ਵੀ ਫਰਕ ਪਏਗਾ ਸਰ। ਉਹ ਫਿਰ
ਸਰ, ਜਿਹੜੇ ਤੁਸੀਂ ਦੇਖਿਆ ਸਾਡੇ ਘਰ ਕੋਲ ਤਾਂ ਪੈ ਗਏ ਆ, ਉਹ ਵਿਚਾਰੇ ਆਮ ਗਰੀਬ ਜਿਹੇ ਬੰਦੇ ਆ ਜਿਹੜੇ ਪਾਈਪ ਪਾ ਰਹੇ ਆ, ਜ਼ੋਰ ਲਾ ਰਹੇ ਆ, ਉਹਨਾਂ ਨੂੰ ਨਹੀਂ ਪਤਾ।
ਹੂੰ ਪਾ ਰਹੇ ਆ।
ਇੱਕ ਟੈਕਨੀਕਲ ਕੰਮ ਆ ਸਰ, ਇੱਕ ਇੰਜੀਨੀਅਰ ਕੋਲ ਖੜਾ ਹੋਣਾ ਚਾਹੀਦਾ ਹੈ, ਹੈਨਾ।
ਹੂੰ
ਉਹਨਾਂ ਨੇ ਪਾਈਪ ਪਾਤੇ ਨੀਚੇ, ਬੰਦ ਕਰ ਗਏ।
ਹੂੰ
ਮੈਂ ਵੀ ਹੁਣ ਕਹਿੰਦੇ ਹੁਣ ਕਨੈਕਸ਼ਨ ਲੈ ਲਓਗੇ ਤਾਂ ਤੁਹਾਡੇ ਆਉਣ ਲੱਗ ਜਾਏਗੀ।
ਓਹੋ, ਕਿੰਨਾ ਡੂੰਘਾ ਪਾਈਪ ਹੈ ਉਹ?
ਕਈ ਉਹ ਸਿਰਫ ਪਾਈਪ ਅੰਦਰ ਪਾ ਰੱਖਿਆ ਹੈ
ਨਹੀਂ, ਕਿੰਨੇ ਨੀਚੇ ਕੁਛ ਹੈ ਡੂੰਘਾਈ ਉਹਦੀ?
ਸਰ, ਚਾਰ ਫੁੱਟ ਹੋਣਾ।
ਓਕੇ।
ਉੱਥੋਂ ਪਾਈਪ ਪਾਤਾ, ਉਹ ਕਰੀਬ ਬਾਰਾਂ ਫੁੱਟ ਦੇ ਫਾਸਲੇ ਤੇ ਫੇਰ ਪੱਟਦੇ ਆ, ਹਰ ਘਰ ਦੇ ਅੱਗੇ ਕਨੈਕਸ਼ਨ ਦੇਣਗੇ।
ਹੂੰ ਓਕੇ ਜੀ।
ਠੀਕ ਹੈ ਜੀ। ਹੁਣ ਉਹ ਲਾ ਕੇ ਚਲੇ ਗਏ, ਹੁਣ ਆਪਾਂ ਨੂੰ ਲੈਣੇ ਪੈਣੇ ਆ ਉਹ, ਕਿਉਂਕਿ ਸਿਲੰਡਰ ਮਿਲਣੇ ਬੰਦ ਹੋ ਜਾਣੇ ਆ ਹੌਲੀ ਹੌਲੀ।
ਹੂੰ ਹੂੰ ਜੀ।
ਹੁਣ ਉਹ ਬੜੇ ਖਤਰਨਾਕ ਆ, ਯੂਜ਼ ਸਾਨੂੰ ਆਉਂਦਾ ਨਹੀਂ ਕਰਨਾ। ਹੁਣ ਸੜਕ ਤੋਂ ਜਿਵੇਂ ਤੁਸੀਂ ਕਿਹਾ ਬਿਲਕੁਲ ਬੋਦੀਆਂ ਪਈਆਂ ਸਰ, ਹੈਨਾ, ਉੱਪਰ ਟਰੱਕ ਆ ਗਿਆ, ਕਾਰ ਆ ਗਈ, ਭਾਰੀ ਗੱਡੀ ਆ ਗਈ, ਉਹਨੇ ਧੱਸ ਜਾਣਾ, ਧੱਸੇਗਾ ਤਾਂ ਨੀਚੇ ਪਾਈਪ ਫਟ ਜਾਏਗਾ, ਪਾਈਪ ਫਟਿਆ ਤਾਂ ਗੈਸ ਲੀਕ ਹੋਣ ਲੱਗ ਗਈ।
ਹੂੰ ਹੂੰ ਨੈਚੁਰਲੀ ਨੈਚੁਰਲੀ ਹੂੰ
ਹੁਣ ਗੈਸ ਆ ਰਹੀ ਆ ਪਲਾਂਟ ਤੋਂ, ਤਾਂ ਪਲਾਂਟ ਤੋਂ ਗੈਸ ਆ ਰਹੀ ਹੈ, ਜਦ ਤੱਕ ਉੱਥੇ ਨਹੀਂ ਦੱਸੋਗੇ ਤੁਸੀਂ ਰੁਕੇਗੀ ਨਹੀਂ। ਉਹਨੂੰ ਜਰਾ ਸਪਾਰਕ ਮਿਲਿਆ ਤੇ ਅੱਗ ਲੱਗੀ।
ਖਤਰਨਾਕ ਹੈ।
ਬਹੁਤ ਖਤਰਨਾਕ ਆ ਸਰ। ਜੇ ਘਰ ਦੇ ਵਿੱਚ ਆਪਾਂ ਬੀੜੀ ਬਲਦੀ ਉਹਦੇ ਕੋਲ ਲੈ ਜਾਈਏ ਅੱਗ ਕੋਲ, ਗੈਸ ਕੋਲ, ਤੁਸੀਂ ਬਿਜਲੀ ਔਨ ਆਫ ਕਰੋਗੇ, ਗੈਸ ਲੀਕ ਹੋਈ ਵੀ ਅੱਗ ਲੱਗ ਜੇਗੀ।
ਹੂੰ
ਅਸੀਂ ਸਿਖਾਉਂਦੇ ਹਾਂ ਬੱਚਿਆਂ ਨੂੰ ਵੀ ਤੁਹਾਡੇ ਘਰ ਗੈਸ ਲੀਕ ਹੋ ਗਈ ਹੈ ਬੇਟਾ, ਕਿਆ ਕਰੋਗੇ? ਸਰ ਲਾਈਟ ਬੰਦ ਕਰ ਦਾਂਗੇ, ਸਰ ਰੈਗੂਲੇਟਰ ਬੰਦ ਕਰ ਦਾਂਗੇ, ਸਰ ਖਿੜਕੀ ਦਰਵਾਜ਼ੇ ਖੋਲ ਦਾਂਗੇ। ਮੈਂ ਕਿਹਾ ਬਿਲਕੁਲ ਠੀਕ ਹੈ, ਲੇਕਿਨ ਜਦੋਂ ਤੁਸੀਂ ਕਿਚਨ ਦੇ ਵਿੱਚ ਜਾਓਗੇ ਸਾਹ ਤਾਂ ਲਓਗੇ, ਜਾਂ ਤੁਸੀਂ ਸਾਹ ਲਓਗੇ ਤੁਹਾਡੇ ਅੰਦਰ ਗੈਸ ਜਾਏਗੀ।
ਹੂੰ ਹੂੰ
ਭੋਪਾਲ ਹੀ ਤੀਹ ਹਜ਼ਾਰ ਬੰਦਾ ਤਾਂ ਹੀ ਮਰ ਗਿਆ, ਗੈਸ ਅੰਦਰ ਗਈ।
ਮਰ
ਫੇਰ ਜੀ ਮੈਂ ਪਹਿਲਾਂ ਆਪਣੀ ਪ੍ਰੋਟੈਕਸ਼ਨ ਕਰੋ, ਕਿਆ ਕਰੀਏ? ਬੜਾ ਸਿੰਪਲ ਹੈ, ਕੱਪੜਾ ਕੱਢੋ, ਰੁਮਾਲ ਕੱਢ ਲਓ, ਗਿੱਲਾ ਕਰਕੇ ਨੱਕ ਮੂੰਹ ਤੇ ਬੰਨ ਲਓ। ਜੇ ਸਰ ਡੱਬਵਾਲੀ ਸਕੂਲ ਦੇ ਵਿੱਚ ਬੱਚਿਆਂ ਨੂੰ ਟ੍ਰੇਨਿੰਗ ਹੁੰਦੀ, ਜਿਹੜੇ ਸਾਢੇ ਚਾਰ ਸੌ ਬੱਚੇ ਟੀਚਰ ਮਰੇ ਆ, ਕੱਪੜਾ ਗਿੱਲਾ ਕਰਕੇ, ਪਾਣੀ ਨਹੀਂ ਹੈ ਥੁੱਕਣਾ, ਗਿੱਲਾ ਕਰਕੇ ਜ਼ਮੀਨ ਤੇ ਲੇਟ ਜਾਂਦੇ ਸਰ, ਸਾਰੇ ਬਚ ਜਾਂਦੇ, ਕਿਉਂਕਿ ਧੂੰਆਂ ਹਮੇਸ਼ਾ ਉੱਪਰ ਨੂੰ ਜਾਂਦਾ ਸਰ, ਸਾਈਡ ਤੇ ਨਹੀਂ ਜਾਂਦਾ, ਤੋਂ ਬਚ ਜਾਂਦੇ।
ਹੂੰ ਓਕੇ, ਉੱਪਰ ਨੂੰ ਜਾਂਦਾ ਨੈਚੁਰਲੀ।
ਹੁਣ ਟ੍ਰੇਨਿੰਗ ਸੀ, ਭੱਜ ਦੌੜ ਕਰਕੇ ਇੰਨੀਆਂ ਮੌਤਾਂ ਹੋਈਆਂ ਸਰ।
ਵਾਕਈ ਵਰਮਾ ਜੀ, ਤੁਹਾਡੀਆਂ ਗੱਲਾਂ ਬਹੁਤ ਕਮਾਲ ਨੇ। ਅਸੀਂ ਪੂਰੀ ਦੁਨੀਆ ਦੇ ਵਿੱਚ ਇਸ ਸਮੇਂ POSU-NAMA ਚੈਨਲ ਨੂੰ ਦੇਖਿਆ ਜਾਂਦਾ ਹੈ ਔਰ ਆਪਣੇ ਆਂਢ ਗੁਆਂਢ ਦੇ ਵਿੱਚ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਤੁਹਾਡੇ ਦੁਆਰਾ ਕੀਤੀ ਇਹ ਵੀਡੀਓ ਸ਼ੇਅਰ ਜਿਹੜੀ ਹੈ ਪਤਾ ਨਹੀਂ ਕਿਸ ਦੀ ਜ਼ਿੰਦਗੀ ਬਚਾ ਸਕੇ ਔਰ ਕਿਸ ਪਰਿਵਾਰ ਨੂੰ ਇਹ ਕਾਰਗਰ ਜਿਹੜੀ ਹੈ ਉਹ ਸਿੱਧ ਹੋਵੇ। ਸੋ ਵਰਮਾ ਸਾਹਿਬ, ਬਹੁਤ ਚੰਗਾ ਲੱਗਾ। ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਸਰ?
ਸਰ ਜਿਹੜੇ ਸਿਲੰਡਰ ਦੀ ਗੱਲ ਹੋ ਰਹੀ ਸੀ, ਇਹ ਵੀ ਚਾਰ ਤਰ੍ਹਾਂ ਦੇ ਆਉਂਦੇ ਆ ਅੱਗ ਬੁਝਾਉਣ ਵਾਲੇ ਸਿਲੰਡਰ, ਠੀਕ ਹੈ ਜੀ।
ਜੀ। ਓਕੇ। ਹੂੰ
ਇੱਕ ਤਾਂ ਹੁੰਦਾ ਪਾਣੀ ਵਾਲਾ, ਉਹਦੇ ਲਿਖਿਆ ਹੋਇਆ ਵਾਟਰ।
ਹੂੰ
ਨੰਬਰ ਦੋ ਹੁੰਦਾ ਪਾਊਡਰ ਵਾਲਾ, dry chemical powder D C P।
ਜੀ।
ਤੀਸਰਾ ਕਾਰਬਨ ਡਾਈਆਕਸਾਈਡ, ਚੌਥਾ ਫੋਮ ਜਾਂ ਝੱਗ। ਹੁਣ ਬਿਜਲੀ ਦੀ ਅੱਗ ਉੱਪਰ ਦੋ ਤਰ੍ਹਾਂ ਦੇ ਸਿਲੰਡਰ ਬਹੁਤ ਅੱਛਾ ਕੰਮ ਕਰਦੇ ਆ।
ਹੂੰ
ਪਾਊਡਰ ਵਾਲਾ ਤੇ ਕਾਰਬਨ ਡਾਈਆਕਸਾਈਡ ਦਾ। ਜੇ ਫੋਮ ਵਾਲਾ ਚਲਾਉਂਗੇ, ਉਹ ਗਿੱਲਾਪਨ ਹੈ।
ਹੂੰ
ਨੰਬਰ ਦੋ, ਜੇ ਪਾਣੀ ਵਾਲਾ ਚਲਾਉਂਗੇ ਤਾਂ ਸਿੱਧਾ ਕਰੰਟ ਲੱਗੇਗਾ।
ਲੱਗੇਗਾ।
ਮੈਂ ਥਾਪਰ ਕਾਲਜ ਦੇ ਵਿੱਚ ਲੈਕਚਰ ਦੇ ਰਿਹਾ ਸੀ, ਟੀਚਰ ਨੇ ਦੱਸਿਆ, ਕਹਿੰਦੇ ਸਰ ਇੱਕ ਮਿੰਟ। ਉਹ ਕਹਿੰਦੇ ਭਾਈ ਮੈਂ ਕਮਰੇ 'ਚ ਬੈਠਾ, ਏਸੀ ਚੱਲ ਰਿਹਾ ਸੀਗਾ, ਅੱਗ ਧੂੰਆਂ ਨਿਕਲਣ ਲੱਗ ਗਿਆ ਏਸੀ 'ਚ ਇੱਕਦਮ। ਮੈਂ ਆਪਣਾ ਬੈਗ ਬੂਗ ਚੱਕਿਆ, ਬਾਹਰ ਦੌੜਿਆ ਆ, ਜਾਨ ਬਚਾਓ।
ਹੂੰ ਹੂੰ
ਬਾਹਰ ਸਿਕਿਉਰਿਟੀ ਵਾਲਾ ਬੈਠਾ ਸੀ, ਸਰ ਕਿਆ ਗੱਲ ਹੋ ਗਈ? ਮੇਰੇ ਕਮਰੇ 'ਚ ਯਾਰ ਏਸੀ ਨੂੰ ਅੱਗ ਲੱਗ ਗਈ। ਅੱਛਾ, ਕੋਈ ਬਾਤ ਨਹੀਂ ਸਰ, ਬੈਠੋ।
ਹੂੰ
ਉਹਨੇ ਸਿਲੰਡਰ ਚੱਕਿਆ, ਜਾ ਕੇ ਚਲਾਇਆ, ਅੱਗ ਬੁਝ ਗਈ।
ਹੂੰ
ਕਹਿੰਦੇ ਮੈਂ ਉਦੋਂ ਦਾ ਸੋਚ ਰਿਹਾ ਵੀ ਮੈਨੂੰ ਤਾਂ ਯੂਨੀਵਰਸਿਟੀ ਦੇ ਰਹੀ ਆ ਡੇਢ ਦੋ ਲੱਖ ਰੁਪਏ ਮਹੀਨੇ ਦਾ, ਉਹ ਸਿਕਿਉਰਿਟੀ ਵਾਲੇ ਨੂੰ ਦੇ ਰਹੀ ਆ ਪੰਦਰਾਂ ਵੀਹ ਹਜ਼ਾਰ ਰੁਪਏ।
ਓ ਹੋ ਹੋ,
ਮੈਂ ਯੂਨੀਵਰਸਿਟੀ ਨੂੰ ਫੂਕਦਾ ਹੀ ਛੱਡ ਕੇ ਬਾਹਰ ਆ ਗਿਆ। ਉਹਨੇ ਜਾ ਕੇ ਆਪਣੀ ਜਾਨ ਤੇ ਖੇਡ ਕੇ ਬਚਾ ਲਿਆ। ਯਾਨੀ ਟ੍ਰੇਨਿੰਗ ਬਹੁਤ ਜ਼ਰੂਰੀ।
ਬਚਾ ਲਿਆ। ਹੂੰ
ਸਿਲੰਡਰ ਤਾਂ ਹਰ ਥਾਂ ਲੱਗੇ ਮਿਲਣਗੇ।
ਅੱਛਾ ਵਰਮਾ ਸਾਹਿਬ, ਇੱਕ ਕੁਐਸਚਨ ਹੋ ਰਿਹਾ ਕਿ ਸਿਲੰਡਰ ਦੀ ਐਕਸਪਾਇਰੀ ਡੇਟ ਵੀ ਹੋ ਜਾਂਦੀ ਹੈ?
ਹਾਂ ਸਰ, ਐਕਚੁਅਲੀ ਜਿਹੜਾ ਪਾਊਡਰ ਵਾਲਾ ਸਿਲੰਡਰ ਆ, ਐਕਚੁਅਲੀ ਇਹ ਦੁਕਾਨਦਾਰ ਥੋੜੀ ਜਿਹੀ ਚੀਟਿੰਗ ਕਰਦੇ ਆ ਸਰ।
ਹੂੰ
ਇਹ ਦੋ ਸਾਲ ਲਈ ਵੈਲਿਡ ਹੁੰਦਾ, ਉਹ ਇੱਕ ਸਾਲ ਲਿਖਦੇ ਆ।
ਓਕੇ।
ਉਹਦੇ ਵਿੱਚ ਇੱਕ ਮੀਟਰ ਲੱਗਿਆ ਹੁੰਦਾ ਸਰ, ਉਹ ਸੂਈ ਹੁੰਦੀ ਹੈ ਇੱਕ।
ਹਾਂ।
ਅਸੀਂ ਜਦੋਂ ਸਮਝਾਉਂਦੇ ਆ, ਇਹ ਕਹਿੰਦੇ ਵੀ ਜੇ ਸੂਈ ਹਰੇ ਰੰਗ ਤੇ ਆ, ਇਹਦਾ ਮਤਲਬ ਭਰਿਆ ਹੋਇਆ ਕੰਮ ਕਰੇਗਾ। ਜਦੋਂ ਸੂਈ ਲਾਲ ਤੇ ਚਲੀ ਗਈ, ਇਹ ਖਾਲੀ ਹੋ ਗਿਆ। ਹੁਣ ਇਹ ਕਹਿੰਦੇ ਜੀ ਸਾਲ ਹੋ ਗਿਆ, ਐਕਸਪਾਇਰ ਹੋ ਗਿਆ, ਤਾਂ ਉਹ ਕੰਪਨੀ ਨੂੰ ਬੁਲਾਉਂਦੇ ਆ, ਬੰਦੇ ਨੂੰ ਬੁਲਾਉਂਦੇ ਆ, ਦੁਕਾਨਦਾਰ ਨੂੰ, ਆ ਲੈ ਜਾ ਬਈ, ਤੇ ਉਹ ਜਾ ਕੇ ਸਿਰਫ ਉਹਨੂੰ ਸਾਫ਼ ਕਰਕੇ ਸਲਿੱਪ ਚੇਂਜ ਕਰ ਦਿੰਦਾ, ਉਹਦੀ ਫਿਲਿੰਗ ਨਹੀਂ ਕਰਦਾ।
ਹੂੰ
ਅਸੀਂ ਸਕੂਲਾਂ ਨੂੰ ਕਹਿੰਦੇ ਆ ਵੀ ਜਦੋਂ ਤੁਸੀਂ ਰੀਫਿਲਿੰਗ ਕਰਾਣੀ ਆ, ਇੱਕ ਵਾਰੀ ਚਲਾ ਕੇ ਬੱਚਿਆਂ ਤੋਂ ਸਿਖਾ ਦਿਓ, ਖਾਲੀ ਕਰਕੇ ਦੇਵੋ।
ਹੂੰ
ਪਰ ਕਹਿੰਦੇ ਜੀ ਸਾਨੂੰ ਤਾਂ ਇੰਨਾ ਟਾਈਮ ਹੀ ਨਹੀਂ ਹੁੰਦਾ, ਅਸੀਂ ਤਾਂ ਕਹਿੰਦੇ ਸਾਲ ਹੋ ਗਿਆ ਭਰ ਦਿਓ। ਹਜ਼ਾਰਾਂ ਰੁਪਏ ਦਾ ਵਪਾਰ ਆ ਸਰ। ਕਾਰਬਨ ਡਾਈਆਕਸਾਈਡ ਸਿਲੰਡਰ ਦਾ ਚਾਰ ਸਾਲ ਪੰਜ ਸਾਲ ਵੀ ਪਿਆ ਰਹੇਗਾ ਸਰ, ਪਰ ਅਸੀਂ ਕਹਿੰਦੇ ਸਾਰੇ ਭਰ ਦਿਓ।
ਅੱਛਾ ਜੀ। ਨਹੀਂ, ਇੱਕ ਸਿਲੰਡਰ ਤਾਂ ਇਹ ਤਾਂ ਦੱਸਿਆ ਬੁਝਾਉਣ ਵਾਲਾ, ਜਿਹੜੇ ਘਰਾਂ 'ਚ ਸਿਲੰਡਰ ਆਉਂਦੇ ਆ ਉਹ, ਹਾਂ, ਐਲਪੀਜੀ ਦੇ ਸਿਲੰਡਰ, ਉਹ ਵੀ ਐਕਸਪਾਇਰੀ ਲਿਖੀ ਹੁੰਦੀ ਉੱਪਰ।
ਉਹ ਐਲਪੀਜੀ ਦਾ ਸਿਲੰਡਰ, ਉਹਦੀ ਵੀ ਐਕਸਪਾਇਰੀ ਡੇਟ ਹੁੰਦੀ ਹੈ ਸਰ। ਹਾਂ, ਉਹਦੇ ਤੇ ਲਿਖਿਆ ਹੁੰਦਾ ਸਰ।
ਹੂੰ
ਉਹਦੇ ਆਪਾਂ ਜਿਹੜਾ ਲੋਹਾ ਜਿਹਾ ਫੜ ਕੇ ਚੱਕਦੇ ਆ ਨਾ, ਉਹਦੇ ਅੰਦਰ ਤਿੰਨ ਏਦਾਂ ਲੋਹੇ ਦੀਆਂ ਲੱਗੀਆਂ ਹੁੰਦੀਆਂ ਪਲੇਟ, ਉਹਦੇ ਉੱਪਰ ਲਿਖਿਆ ਏ ਜਾਂ ਬੀ ਜਾਂ ਜਾਂ ਸੀ ਜਾਂ ਡੀ, ਏ ਜਾਂ ਬੀ ਇੱਕ ਲਿਖਿਆ ਹੋਵੇਗਾ ਸਰ।
ਹੂੰ ਲੱਗ ਉਹਨਾਂ ਦੇ ਉੱਪਰ ਲਿਖਿਆ ਹੁੰਦਾ। ਹੂੰ ਜੀ
ਨਾਲ ਲਿਖਿਆ ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਜੋ ਵੀ ਆ।
ਜੀ
ਯਾਨੀ ਇੱਕ ਏ ਦਾ ਮਤਲਬ ਪਹਿਲੇ ਤਿੰਨ ਮਹੀਨੇ, ਜਨਵਰੀ, ਫਰਵਰੀ, ਮਾਰਚ, ਮਾਰਚ ਤੱਕ ਇਹ ਖਤਮ ਆ।
ਜੀ ਜੀ
ਨਾਲ ਲਿਖਿਆ ਸਨ ਬਾਈ ਲਿਖਿਆ, ਇਹਦਾ ਮਤਲਬ ਬਾਈ ਚ ਖਤਮ ਹੋ ਗਿਆ, ਠੀਕ ਹੈ।
ਬਿਲਕੁਲ।
ਬੀ ਦਾ ਮਤਲਬ ਅਗਲੇ ਤਿੰਨ ਮਹੀਨੇ, ਸੀ ਦਾ ਮਤਲਬ ਅਗਲੇ ਤਿੰਨ ਮਹੀਨੇ, ਡੀ ਦਾ ਮਤਲਬ ਅਗਲੇ ਤਿੰਨ ਮਹੀਨੇ। ਹਾਲੇ
ਸੋ ਵਰਮਾ ਜੀ, ਬਹੁਤ ਚੰਗਾ ਲੱਗਾ ਤੁਸੀਂ ਗੱਲਬਾਤ ਕੀਤੀ ਔਰ ਪੂਰੀ ਜਾਣਕਾਰੀ ਦਿੱਤੀ ਹੈ। ਫਾਇਦਾ ਤਾਂ ਤਾਂ ਹੀ ਹੈ ਜੇਕਰ ਆਪਾਂ ਇਹਨਾਂ ਦੀਆਂ ਗੱਲਾਂ ਬਾਤਾਂ ਤੋਂ ਫਾਇਦਾ ਲਈਏ, ਕਿਉਂਕਿ ਮੈਂ ਹਮੇਸ਼ਾ ਕਹਿੰਦਾ ਹੁੰਦਾ ਦੋਸਤੋ ਕਿ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਜੋ ਸਾਡੇ ਪਰਿਵਾਰ ਨੂੰ ਸੇਫ ਰੱਖਣ ਉਹ ਹੁੰਦੀਆਂ ਹੋਣ ਤਾਂ ਸਾਨੂੰ ਉਸ ਤੇ ਕਨਸੈਂਟਰੇਟ ਜ਼ਰੂਰ ਕਰਨਾ ਚਾਹੀਦਾ। ਸੋ ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਮਾਂ ਕੱਢਿਆ ਔਰ ਗੱਲਬਾਤ ਕੀਤੀ ਹੈ। ਸੋ ਦੋਸਤੋ, ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਲੱਗੀ ਫੀਡਬੈਕ ਜ਼ਰੂਰ ਦੇਣਾ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਪਰਿਵਾਰਾਂ ਤੱਕ, ਬੱਚਿਆਂ ਤੱਕ ਔਰ ਆਪਣੀਆਂ ਕਹਿ ਸਕਦੇ ਕਿ ਪੀੜ੍ਹੀਆਂ ਤੱਕ ਇਸ ਨੂੰ ਸ਼ੇਅਰ ਕਰੋ ਤਾਂ ਕਿ ਉਹ ਕਿਤੇ ਨਾ ਕਿਤੇ ਇਸ ਦਾ ਫਾਇਦਾ ਲੈ ਸਕਣ। ਸੋ ਬਹੁਤ ਬਹੁਤ ਮਿਹਰਬਾਨੀ ਜੀ। ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਲੱਗੀ ਫੀਡਬੈਕ ਜ਼ਰੂਰ ਦੇਣਾ ਔਰ ਅੰਤ ਵਿੱਚ ਤੁਸੀਂ ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਨਮਸਕਾਰ।